ਕਹੋਗੇ ਇਸ ਬਾਰੇ ਔਰ ਕੀ ਅਗਲਾ ਪਲਾਨ ਕੀ ਹੈਗਾ ਜ਼ਿਲ੍ਹੇ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ ਕਰਦਾ ਕਿ ਸ਼ਹੀਦਾਂ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਔਰ ਇਸ ਹਲਕੇ ਤੋਂ ਮੇਰੇ ਛੋਟੇ ਵੀਰ ਸਰਦਾਰ ਕੰਵਰਜੀਤ ਸਿੰਘ ਜੀ ਰੋਜੀ ਬਰਕੰਦੀ, ਗਿੱਦੜਬਾਹੇ ਹਲਕੇ ਦੇ ਇੰਚਾਰਜ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ, ਲੰਬੀ ਹਲਕੇ ਤੋਂ ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਤਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਔਰ ਕਹਿੰਦਾ ਮਲੋਟ ਹਲਕੇ ਤੋਂ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਐਮਐਲਏ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਮੈਂ ਕੋਟ ਕੋਟ ਕਰਕੇ ਧੰਨਵਾਦ ਕਰਦਾ ਕਿ ਮੇਰੇ ਜਿਹੇ ਨਿਮਾਣੇ ਬੰਦੇ ਨੂੰ, ਇੱਕ ਥੱਲੋਂ ਚੱਲੇ ਹੋਏ ਵਰਕਰ ਨੂੰ ਉਹਨਾਂ ਨੇ ਅੱਜ ਆਪਣੇ ਇਸ ਜ਼ਿਲ੍ਹੇ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਜੋ ਸ਼ਹਿਰੀ ਪ੍ਰਧਾਨ ਦਾ ਅਹੁਦਾ ਜ਼ਿਲ੍ਹੇ ਦਾ ਉਹ ਦੇ ਕੇ ਨਿਵਾਜਿਆ। ਉਸ ਲਈ ਮੈਂ ਪਰਮਾਤਮਾ ਦਾ ਉੱਥੇ ਸ਼ੁਕਰਾਨਾ ਕਰਦਾ, ਉੱਥੇ ਸਮੁੱਚੀ ਪਾਰਟੀ, ਸਮੁੱਚੀ ਲੀਡਰਸ਼ਿਪ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਗਲਾ ਪਲਾਨ ਕੀ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਹੈਗਾ, ਕਿਉਂਕਿ ਸ਼ਹਿਰੀ ਵਿੰਗ ਦੀ ਉਹ ਮਿਲੀ ਹੈ, ਤਾਂ ਕਿਸ ਤਰ੍ਹਾਂ ਜਿਹੜੀ ਹੈਗੀ ਅਗਲੀ ਪਲਾਨ?
ਅਗਲਾ ਛੇਤੀ ਅਸੀਂ ਇੱਕ ਦੋ ਦਿਨਾਂ ਤੋਂ ਹੀ ਮੀਟਿੰਗਾਂ ਸਟਾਰਟ ਕਰਨ ਜਾ ਰਹੇ ਹਾਂ, ਕਿਉਂਕਿ ਤੁਸੀਂ ਸਾਰੇ ਮੈਨੂੰ ਜਾਣਦੇ ਹੀ ਹੋ, ਤੁਹਾਡੇ ਸਾਰਿਆਂ ਨਾਲ ਵੀ ਮੇਰਾ ਬੜਾ ਵਧੀਆ ਘਰੇਲੂ ਰਿਸ਼ਤਾ ਸਾਰਿਆਂ ਨਾਲ, ਕਿ ਛੋਟੇ ਤੋਂ ਲੈਵਲ ਤੋਂ ਲੈ ਕੇ ਹੀ ਮੈਂ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਬਰਕੰਦੀ ਸਾਹਿਬ ਦੀ ਮੈਂ ਉਂਗਲ ਫੜ ਕੇ ਜਦੋਂ ਸਿਆਸਤ 'ਚ ਆਇਆ ਸੀਗਾ, ਪਹਿਲੀ ਵਾਰ ਸਰਪੰਚ ਬਣਿਆ ਸੀਗਾ, ਉਹਨਾਂ ਨੇ ਮੈਨੂੰ ਮੇਰਾ ਕੰਮ ਦੇਖ ਕੇ ਉਦੋਂ ਬੱਚਿਆਂ ਨੂੰ ਪਿਆਰ ਕਰਦੇ ਹੋਏ ਸਰਕਲ ਪ੍ਰਧਾਨ ਬਣਾਇਆ ਸੀ। ਔਰ ਬੜਾ ਲੰਬਾ ਟਾਈਮ ਮੈਂ ਜਿੱਥੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਸਰਕਲ ਦੀ ਸੇਵਾ ਕੀਤੀ ਔਰ ਉਦੋਂ ਵੀ ਦਿਨ ਪੋ ਰਾਤ ਇੱਕ ਕਰਕੇ ਫਿਰ ਮੈਨੂੰ ਰੋਜੀ ਜੀ ਨੇ ਸ਼੍ਰੀ ਆਪਣੇ ਬਰੂ ਵਾਲੀ ਜੋ ਸਾਡੀ ਮੰਡੀ ਹੈ, ਪੂਰੇ 26 ਪਿੰਡ ਆਉਂਦੇ, ਉਹਨਾਂ ਦਾ ਇੰਚਾਰਜ ਲਾਇਆ। ਔਰ ਉੱਥੇ ਵੀ ਪਰਮਾਤਮਾ ਦੀ ਕਿਰਪਾ ਨਾਲ ਅੱਜ ਤੁਸੀਂ ਸਾਰੇ ਪਤਾ ਹੀ ਆ ਤੁਹਾਨੂੰ ਕਿ ਮੇਰਾ ਉੱਥੇ ਪਰਿਵਾਰ ਵਰਗਾ ਰਿਸ਼ਤਾ। ਔਰ ਇਹ ਪਹਿਲੀ ਵਾਰੀ ਹੋਇਆ ਸੀਗਾ ਕਿ ਬਰੂ ਵਾਲੀ ਜੈਲ ਦੇ ਵਿੱਚੋਂ ਜਦੋਂ ਰੋਜੀ ਜੀ ਲਾਸਟ ਵਾਰ ਐਮਐਲਏ ਬਣੇ ਸੀਗੇ, ਅਸੀਂ ਤਕਰੀਬਨ 3000 ਵੋਟ ਨਾਲ ਉੱਥੋਂ, ਜਿੱਥੇ ਉਸ ਟਾਈਮ ਸਰਦਾਰ ਹਰਚੰਦ ਸਿੰਘ ਜੀ ਬਰਾੜ ਸਾਹਿਬ ਦਾ ਬਹੁਤ ਵੱਡਾ ਬੋਲਬਾਲਾ ਸੀ, ਸਾਡੇ ਸਨਮਾਨਯੋਗ ਸਵਰਗੀ ਸਰਦਾਰ ਸੁਦਰਸ਼ਨ ਸਿੰਘ ਬਰਾੜ ਸਾਹਿਬ ਦਾ ਬਹੁਤ ਵੱਡਾ ਬੋਲਬਾਲਾ ਸੀ, ਉਹਨਾਂ ਨੇ ਇਲੈਕਸ਼ਨ ਲੜੇ ਸੀ। ਪਰ ਮੈਂ ਉਦੋਂ ਵੀ ਭਰਾਵਾਂ ਨਾਲ ਆਪਦੇ ਬੈਠਿਆ, ਮੇਰੇ ਸਾਰੇ ਭਰਾ ਉੱਥੋਂ, ਇਹਨਾਂ ਨਾਲ ਰਲ ਕੇ ਉੱਥੋਂ 3000 ਵੋਟ 'ਤੇ ਰੋਜੀ ਜੀ ਨੂੰ ਜਿਤਾ ਕੇ ਲਿਆਇਆ ਸੀ, ਜੋ ਪਹਿਲੀ ਵਾਰੀ ਹੋਇਆ ਸੀ। ਕਿਉਂਕਿ ਮੇਰਾ ਇੱਕ ਕੰਮ ਕਰਨ ਦਾ ਤਰੀਕਾ, ਮੈਂ ਹਰੇਕ ਦੇ ਨਾਲ ਆਪਦੇ ਪਰਿਵਾਰ ਵਾਂਗੂ ਆਪਦੇ ਭਰਾਵਾਂ ਨੂੰ ਨਾਲ ਲੈ ਕੇ ਚੱਲਦਾ। ਔਰ ਹੁਣ ਵੀ ਅਸੀਂ 2-4 ਦਿਨਾਂ ਤੀਕਰ ਸ੍ਰੀ ਮੁਕਤਸਰ ਸਾਹਿਬ ਤੋਂ ਪਹਿਲਾਂ ਸਟਾਰਟ ਕਰਾਂਗੇ, ਫਿਰ ਗਿੱਦੜਬਾਹਾ, ਫਿਰ ਮਲੋਟ, ਫਿਰ ਕਿੱਲਿਆਂ ਵਾਲੀ, ਇਹਨਾਂ ਸਾਰਿਆਂ 'ਤੇ ਹੁੰਦੇ ਹੋਏ ਵੀ ਇੱਕ ਇੱਕ ਘਰ ਤੀਕਰ ਪਹੁੰਚ ਕੀਤੀ ਜਾਊਗੀ, ਵਾਰਡ ਵਾਈਜ਼ ਮੀਟਿੰਗਾਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਮੈਂ ਛੇਤੀ ਹੀ ਜੋ ਪ੍ਰਧਾਨ ਜੀ ਦੇ ਹੁਕਮਾਂ ਅਨੁਸਾਰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਸ੍ਰੀ ਮੁਕਤਸਰ ਸਾਹਿਬ ਦੀ ਜਥੇਬੰਦੀ ਤੋਂ ਸਟਾਰਟ ਕਰਾਂਗੇ। ਇੱਥੇ ਵੀ ਮੈਂ ਇਹ ਸੋਚਿਆ ਸਾਰੀ ਲੀਡਰਸ਼ਿਪ ਨਾਲ ਰਾਏ ਕਰਕੇ, ਰੋਜੀ ਜੀ ਨਾਲ ਰਾਏ ਕਰਕੇ ਵੀ ਮੁਕਤਸਰ ਨੂੰ ਤਿੰਨ ਹਲਕਿਆਂ 'ਚ, ਤਿੰਨ ਭਾਗਾਂ 'ਚ ਵੰਡ ਕੇ ਇਹਨਾਂ ਦੇ ਪ੍ਰਧਾਨ ਵੀ ਲਾਏ ਜਾਣਗੇ ਔਰ ਹਲਕਾ ਵਾਈਜ਼ ਵੀ ਪ੍ਰਧਾਨ ਲਾਏ ਜਾਣਗੇ, ਤਾਂ ਕਿ ਜੋ ਆਉਣ ਵਾਲਾ ਇਲੈਕਸ਼ਨ ਆ ਸਾਡੇ ਸਿਰ 'ਤੇ, ਜੋ MP ਦਾ ਜੋ ਵੀ ਕੈਂਡੀਡੇਟ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਦੇਣਗੇ, ਉਹਦੀ ਅਸੀਂ ਇੱਥੋਂ ਸਾਡੀ ਪੂਰੀ ਕੋਸ਼ਿਸ਼ ਹੋਊਗੀ ਮੁਕਤਸਰ ਚੋਂ ਜਿਤਾ ਕੇ ਭੇਜੀਏ ਔਰ ਹੋਰ ਜੋ ਫਰੀਦਕੋਟ 'ਚ ਸਾਡਾ ਗਿੱਦੜਬਾਹਾ ਹਲਕਾ ਪਊਗਾ ਜਾਂ ਮਲੋਟ 'ਚ ਹੀ ਸਾਡਾ ਫਿਰੋਜ਼ਪੁਰ 'ਚ ਪਊਗਾ, ਇਹ ਸਾਰੇ ਹਲਕਿਆਂ ਦੇ ਵਿੱਚੋਂ ਵੱਧ ਚੜ੍ਹ ਮਿਹਨਤ ਕਰਕੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਜਿੱਤ ਪ੍ਰਾਪਤ ਕਰਾ ਕੇ ਭੇਜੀਏ।
ਸਰ, ਸਰਕਾਰ ਦੇ ਰਿਕਾਰਡ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ, ਅਕਾਲੀ ਦਲ ਦੀ ਬੇਸ ਕਿਹੋ ਜਿਹੀ ਰਹੂਗੀ ਲੋਕ ਸਭਾ ਚੋਣਾਂ ਵਾਸਤੇ, ਸਪੈਸ਼ਲੀ ਸਾਡਾ ਫਿਰੋਜ਼ਪੁਰ ਹਲਕਾ ਜੀ?
ਨਹੀਂ ਜੀ, ਸਰਕਾਰ ਦਾ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਜੀ ਕੀ ਇਹ ਅੱਜ ਗੱਲ ਹੀ ਕੀਤੀ ਜਾ ਰਹੀ ਹੈ। ਕੱਲ੍ਹ ਵੱਡੇ ਵੱਡੇ ਪੋਸਟਰ, ਚਲੋ ਮੈਂ ਤਾਂ ਇਸ ਕਰਕੇ ਵੀ ਵਧੀਆ ਹੋ ਗਿਆ ਕੋਡ ਆਫ ਕੰਡਕਟ ਲੱਗ ਗਿਆ ਕਿ ਪੋਸਟਰਾਂ ਤੋਂ ਤਾਂ ਪੰਜਾਬ ਨੂੰ ਨਿਜਾਤ ਮਿਲ ਗਈ, ਨਹੀਂ ਤਾਂ ਹਰੇਕ ਥਾਂ 'ਤੇ ਵੱਡੇ ਵੱਡੇ ਫਲੈਕਸ ਤੁਸੀਂ ਤਕਰੀਬਨ ਇੱਥੋਂ ਤੱਕ ਆ ਗਏ ਜਿੱਥੇ ਭਗਵੰਤ ਮਾਨ ਜੀ ਸਾਡੇ ਸਤਿਕਾਰਯੋਗ ਆ, ਇਹ ਗੱਲਾਂ ਕਰਦੇ ਹੁੰਦੇ ਸੀ ਜੀ ਇਹ ਤਾਂ ਫੋਟੋ ਲਾਉਂਦੇ ਆ ਜੀ, ਐਂਬੂਲੈਂਸ 'ਤੇ ਫੋਟੋ ਲੱਗੀ। ਅੱਜ ਇਹ ਹਾਲਾਤ ਹੋਏ ਪਏ ਕਿ 5 ਕਿੱਲੋ ਜੇ ਕਣਕ ਵੀ ਸਰਕਾਰ ਕਿਸੇ ਨੂੰ ਦਿੰਦੀ ਆ ਤਾਂ ਉੱਪਰ ਵੱਡੀ ਫੋਟੋ ਸ਼੍ਰੀ ਭਗਵੰਤ ਮਾਨ ਜੀ ਦੀ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਉਹਦੇ 'ਤੇ ਫੋਟੋ ਲੱਗੀ ਹੁੰਦੀ ਹੈ। ਮਤਲਬ ਐਡੀ ਨਿੱਕੀ ਚੀਜ਼ 'ਤੇ ਹੀ ਅਸੀਂ ਫੋਟੋਆਂ ਲਾ ਕੇ ਇਕੱਲੀ ਫੋਟੋ ਦੀ ਸਿਆਸਤ ਕੀਤੀ ਜਾ ਰਹੀ ਹੈ, ਹੋਰ ਕੁਛ ਨਹੀਂ ਗਾ। ਔਰ ਲੋਕ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਅੱਜ ਕੀ ਹਾਲਾਤ ਨੇ ਪੰਜਾਬ ਦੇ, ਕਿੰਨਾ ਗੈਂਗਸਟਰ ਵੱਧ ਚੁੱਕਾ, ਮਤਲਬ ਬਹੁਤ ਬੁਰਾ ਹਾਲ ਆ। ਔਰ ਸਾਡੀ ਪਾਰਟੀ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਨ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਹਮੇਸ਼ਾ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਵੱਧ ਚੜ੍ਹ ਕੇ, ਕਿਉਂਕਿ ਸਾਡੇ ਜਿਹੜੇ ਕਿਸਾਨ ਆ ਸਾਡੀ ਆਪ ਦੀ ਪਾਰਟੀ ਦਾ ਹਿੱਸਾ, ਸਾਡੇ ਆਪ ਦੇ ਪਰਿਵਾਰ ਨੇ ਉਹ, ਪਰ ਉਹਨਾਂ ਦੇ ਨਾਲ ਉਹ ਵੀ ਜਿਵੇਂ ਕਹਿਣਗੇ ਅਸੀਂ ਵੱਧ ਚੜ੍ਹ ਕੇ ਇੱਥੋਂ ਵੱਡੀ ਇੱਕ ਜਿੱਤ ਫਿਰੋਜ਼ਪੁਰ ਹਲਕੇ 'ਚੋਂ ਨਹੀਂ ਪੰਜਾਬ 'ਚੋਂ ਹੀ ਬੜੀ ਵੱਡੀ ਜਿੱਤ ਹਾਸਲ ਕਰਾਂਗੇ।
ਬੀਜੇਪੀ ਤੋਂ ਅਲੱਗ ਹੋ ਕੇ ਪਹਿਲੀ ਵਾਰ ਜਿਹੜਾ ਅਕਾਲੀ ਦਲ ਲੋਕ ਸਭਾ ਦੇ ਇਲੈਕਸ਼ਨ ਲੜਨ ਜਾ ਰਿਹਾ, ਸ਼ਹਿਰੀ ਖੇਤਰ ਦੇ ਵਿੱਚ ਖਾਸ ਤੌਰ ਤੇ ਚੁਣੌਤੀਆਂ ਬੜੀਆਂ ਤੁਹਾਨੂੰ ਸਾਹਮਣੇ ਆਉਣਗੀਆਂ ਤੇ ਉਹਨਾਂ ਨੂੰ ਚੁਣੌਤੀਆਂ ਨੂੰ ਸਾਹਮਣਾ ਕਰਨ ਲਈ ਕੀ ਕੀ ਤੁਹਾਡੀ ਪਲੈਨਿੰਗ ਚੱਲ ਰਹੀ ਹੈ?
ਦੇਖੋ ਜੀ, ਸ਼ਹਿਰੀ ਖੇਤਰ ਦੇ ਵਿੱਚ ਸਾਡੇ ਜਿਹੜੇ ਹਿੰਦੂ ਵੀਰ ਬੈਠੇ ਨੇ ਜਾਂ ਸਾਡੇ ਜੋ ਆਪਦੀਆਂ ਬੈਠੇ ਸਾਰੇ ਆਪ ਭਾਈਚਾਰੇ ਬੈਠੇ ਸਾਡੇ, ਸਾਨੂੰ ਉਮੀਦ ਆ ਕਿ ਸ਼ਹਿਰਾਂ ਦੇ ਵਿੱਚ ਵੀ ਸਾਨੂੰ ਇਸ ਵੱਡੀ ਵੱਡੀ ਸਫਲਤਾ ਮਿਲੂਗੀ। ਬਾਕੀ ਸਾਨੂੰ ਵੀ ਪ੍ਰਧਾਨ ਜੀ ਨੇ ਲਾਇਆ ਸੀ ਵੀ ਮਿਹਨਤ ਕਰਕੇ ਉਹਨਾਂ ਨੂੰ ਦਿਖਾਉਣੀ ਹੈ ਸਾਰਿਆਂ ਨੇ ਵੀ ਸ਼ਹਿਰੀ ਖੇਤਰ 'ਚ ਵੀ ਕਿਤੇ ਨਾ ਕਿਤੇ ਸਾਨੂੰ ਬਹੁਤ ਵੱਡੀ ਜਿੱਤ ਹੈ ਐਤਕੀ। ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ 'ਤੇ ਸਾਰੇ ਆਏ ਹੋ, ਕਿਉਂਕਿ ਮੇਰਾ ਤਕਰੀਬਨ ਤੁਹਾਡੇ ਸਾਰਿਆਂ ਨਾਲ ਕੋਈ ਪ੍ਰੈਸ ਵਾਲਾ ਤਾਂ ਰਿਸ਼ਤਾ ਹੈ ਹੀ ਨਹੀਂ, ਕੋਈ ਮੇਰੇ ਚਾਚੇ ਤਾਏ ਥਾਂ ਲੱਗਦੇ ਹੋ, ਤੁਸੀਂ ਭਰਾ ਲੱਗਦੇ ਹੋ ਸਾਰੇ। ਸਾਰਿਆਂ ਦਾ ਖਾਸ ਕਰਕੇ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਰੇ ਰੁਝੇਵਾਂ ਚੋਂ ਆਪਦੇ ਚੋਂ ਟਾਈਮ ਕੱਢ ਕੇ ਆਏ ਹੋ। ਮੈਂ ਇੱਕ ਇੱਕ ਬੰਦੇ ਜੋ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ ਮੇਰੇ ਸਿਰ ਮੱਥੇ ਆ, ਔਰ ਮੈਂ ਹਮੇਸ਼ਾ ਕੋਸ਼ਿਸ਼ ਕਰੂੰਗਾ ਕਿ ਸਾਰਿਆਂ ਨੂੰ ਨਾਲ ਲੈ ਕੇ, ਜਿੱਥੇ ਆਪਦੀ ਪਾਰਟੀ ਦੇ ਹਰੇਕ ਬੰਦੇ ਨੂੰ ਨਾਲ ਲੈ ਕੇ, ਉੱਥੇ ਤੁਹਾਡੇ ਹੀ ਸਹਿਯੋਗ ਦੇ ਨਾਲ ਮੈਂ ਚੱਲਣਾ। ਕਿਉਂਕਿ ਮੈਂ ਇਸ ਕਰਕੇ ਵੀ ਧੰਨਵਾਦ ਕਰਨਾ ਚਾਹੁੰਦਾ ਅੱਜ ਤੁਹਾਡਾ ਸੱਦ ਕੇ, ਕਿਉਂਕਿ ਤੁਸੀਂ ਮੇਰੀ ਹਮੇਸ਼ਾ ਬੜੀ ਮਦਦ ਕੀਤੀ ਹੈ। ਮੈਂ ਦੇਖਦਾ ਰਿਹਾ ਕਿ ਜਦੋਂ ਮੈਂ ਸਰਕਲ ਪ੍ਰਧਾਨ ਸੀ ਉਦੋਂ ਵੀ ਮੈਨੂੰ ਅਖਬਾਰ ਦੇ ਵਿੱਚ ਤੁਸੀਂ ਉਨੀ ਥਾਂ ਦਿੰਦੇ ਸੀ ਜਿੰਨੀ ਕਿਸੇ ਮਿਨਿਸਟਰ ਨੂੰ ਮਿਲਦੀ ਸੀਗੀ। ਇਸ ਕਰਕੇ ਮੈਂ ਤੁਹਾਡਾ ਬਣਾਇਆ ਵੀ ਮੈਂ ਸਮਝਦਾ ਵੀ ਅੱਜ ਇੱਥੋਂ ਤੱਕ ਪਹੁੰਚਿਆ, ਅਤੇ ਉਸ ਲਈ ਮੈਂ ਸਾਰੀ ਪ੍ਰੈਸ ਵਾਲੇ ਮੇਰੇ ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਜਿਹੜੇ ਐਲੀਗੇਸ਼ਨਸ ਜਿਹੜੇ ਨੇ, ਉਹ ਕੀ ਲਾਏ ਗਏ ਨੇ ਦੂਜੀ ਧਿਰ ਵੱਲੋਂ? ਕਿਉਂਕਿ ਤੁਹਾਡੇ ਕੋਲੇ ਆ ਗਿਆ ਹੁਣ ਸਾਰਾ ਕੁਝ, ਤੁਸੀਂ ਸਟੱਡੀ ਕੀਤਾ ਹੀ।
ਜਿਹੜਾ ਮੈਂ ਦੇਖਿਆ, ਉਹਦੇ 'ਚ ਐਲੀਗੇਸ਼ਨ ਉਹਨਾਂ ਨੇ ਉਹਦੇ 'ਚ ਇਹ ਲਾਇਆ ਹੈ ਕਿ ਜਿਹੜੀ ਲੁਧਿਆਣੇ ਮਤਲਬ ਜੋ ਇਹ ਹੋਇਆ, ਸਮਾਗਮ ਹੋਇਆ, ਉਹਦੇ 'ਚ ਸਾਡੇ ਖਿਲਾਫ, ਮੇਰੇ ਖਿਲਾਫ ਸਰਦਾਰ ਸੁਖਬੀਰ ਨੇ ਕਿਹਾ ਕਿ ਡੈਫਾਮੇਟਰੀ ਸਟੇਟਮੈਂਟ ਯੂਜ਼ ਕੀਤੀ ਹੈ। ਪਹਿਲੀ ਗੱਲ ਤਾਂ ਜਿੱਥੋਂ ਤੱਕ ਮੈਂ ਉਹਦੇ ਦੇਖਿਆ, ਉਹ ਤਾਂ ਪਹਿਲਾਂ ਹੀ ਮੁੱਖ ਮੰਤਰੀ ਨੇ ਪ੍ਰੋਗਰਾਮ ਰੱਖਿਆ ਹੋਇਆ ਸੀ, ਸਾਰੀਆਂ ਪਾਰਟੀਆਂ ਨੂੰ ਕਿਹਾ ਸੀ, ਬਲਕਿ ਬਾਹਰਲੇ ਮੁਲਕਾਂ ਤੋਂ ਕਿਹਾ ਹੋਇਆ ਸੀ ਕਿ ਭਾਈ ਉੱਥੇ ਆਪਾਂ ਡਿਸਕਸ਼ਨ ਕਰਾਂਗੇ ਪੰਜਾਬ ਦੇ ਮਸਲਿਆਂ 'ਤੇ ਕਿਹਦਾ। ਤਾਂ ਉੱਥੇ ਇਹ ਕਹਿੰਦੇ ਜੀ ਉਹਦੇ 'ਤੇ ਜਿਹੜਾ ਸਾਡੇ 'ਤੇ ਇਲਜ਼ਾਮ ਲਾਤਾ ਕਿ ਇਹ ਜਿਹੜੀ ਬਾਲਾਸਰ ਨੂੰ ਇਹ ਨਹਿਰ ਆਪਦੀ ਇੱਕ ਕਢਾ ਕੇ ਲੈ ਗਏ ਅਤੇ ਇਹ ਸਾਡੇ 'ਤੇ ਇਲਜ਼ਾਮ ਲਾਇਆ। ਬਲਕਿ ਮੁੱਖ ਮੰਤਰੀ ਨੇ ਤਾਂ ਉਹਦੇ 'ਚ ਇਹ ਕਿਹਾ ਕਿ SYL ਦੇ ਉੱਪਰ ਜੋ ਕੇਂਦਰ ਦਾ ਸਾਡੇ ਖਿਲਾਫ ਵਤੀਰਾ ਹੈ, ਤਾਂ ਉਹਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੀ ਕੀਤਾ। ਸਭ ਤੋਂ ਪਹਿਲਾਂ ਉਹਨਾਂ 'ਤੇ ਸਰਦਾਰ ਗਿਆਨੀ ਜੈਲ ਸਿੰਘ ਦਾ ਨਾਂ ਆਇਆ, ਦਰਬਾਰਾ ਸਿੰਘ ਦਾ ਆਇਆ, ਕਾਂਗਰਸ ਦੇ ਮੁੱਖ ਮੰਤਰੀਆਂ ਦਾ ਆਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਜਿਹੜੇ ਜਿਹੜੇ ਜੋ ਆਏ ਉਹਨਾਂ ਨੇ ਉਹਨਾਂ ਦਾ ਰੋਲ ਦੱਸਿਆ। ਬਲਕਿ ਇਲਜ਼ਾਮ ਤਾਂ ਸੈਂਟਰ ਦੇ ਖਿਲਾਫ ਹੈ, ਸੈਂਟਰ ਦੀ ਮਾਨਹਾਨੀ ਨਹੀਂ ਕੋਈ ਉਹਨਾਂ ਨੇ ਕਿਹਾ ਹੋਈ ਹੈ, ਕਿਸੇ ਕਾਂਗਰਸ ਦੇ ਲੀਡਰ ਨੇ ਨਹੀਂ ਕਿਹਾ। ਸੈਕਿੰਡ, ਇੱਕ ਕਹਿੰਦੇ ਜੀ ਉਹ ਸਾਡੀ ਟਰਾਂਸਪੋਰਟ ਦੇ ਰੂਟਾਂ ਬਾਰੇ ਇਹਨਾਂ ਨੇ ਕਿਹਾ। ਉਹਨਾਂ ਨੇ ਪੰਜਾਬ ਦੀ ਜਿੰਨੀ ਟਰਾਂਸਪੋਰਟ ਹੈ ਸਾਰਿਆਂ ਬਾਰੇ ਡਾਕੂਮੈਂਟਰੀ ਐਵੀਡੈਂਸ ਦੇਖ ਕੇ ਉਹਨਾਂ ਨੇ ਦੱਸਿਆ। ਜੋ ਵੀ ਉਹਨਾਂ ਨੇ ਉੱਥੇ ਉਹਦੇ ਬੋਲੇ ਆ, ਉਹਨਾਂ ਨੇ ਆਫੀਸ਼ੀਅਲੀ ਜਿਹੜਾ ਰਿਕਾਰਡ ਸੀ ਉਹ ਪੜ੍ਹ ਕੇ ਉਹਨਾਂ ਨੇ ਦੱਸਿਆ। ਇਸ ਕਰਕੇ ਮੈਨੂੰ ਤਾਂ ਉਹਦੇ 'ਚ ਕੋਈ ਵੀ ਇਲਜ਼ਾਮ ਨਹੀਂ ਲੱਗਿਆ, ਨਾ ਟਰਾਂਸਪੋਰਟ ਦਾ ਲੱਗਿਆ, ਨਾ ਕੋਈ ਇਹਨਾਂ ਦਾ ਲੱਗਿਆ। ਇਸ ਕਰਕੇ ਅਖੀਰ ਦੇ ਉੱਪਰ ਸਮਾਂ ਉਹਨਾਂ ਨੇ ਰਿਲੀਫ ਕੀ ਮੰਗਿਆ, ਇੱਕ ਵੈਰੀ ਇੰਟਰਸਟਿੰਗ ਰਿਲੀਫ ਮੰਗਿਆ ਇਹਦੇ ਵਿੱਚ। ਕਹਿੰਦੇ ਸਾਡੀ ਜਿਹੜੀ ਮਾਨਹਾਨੀ ਹੋਈ ਹੈ ਨਾ, 1 ਕਰੋੜ ਦੀ ਹੋਈ ਹੈ। ਅਤੇ ਮੈਨੂੰ ਦੋ ਚਾਰ ਬੰਦਿਆਂ ਨੇ ਦੱਸਿਆ ਵੀ ਇਹ ਤਾਂ ਭਾਈ ਕਾਫੀ ਤੁਹਾਡੇ ਉਲਟ ਗੱਲਾਂ ਕਹੀਆਂ, ਜਿਹੜੇ ਗਵਾਹ ਬਣਾਏ ਆਪਦੇ ਹੀ ਬੰਦੇ ਸੋ ਕਾਲਡ, ਉਹਨਾਂ ਨੇ ਕਿਹਾ ਕਿ ਤੇ ਮਾਨਹਾਨੀ ਆਪਣੀ ਉਹਨਾਂ ਨੇ ਵੀ ਇਹ ਗੱਲ ਹੋਈ ਹੈ। ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜਿਹੜਾ ਅਵਾਰਡ ਪਾਸ ਹੋਵੇ, ਉਹ ਅਵਾਰਡ ਸਿੱਖ ਪੰਥ ਲਈ ਅਤੇ ਜਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਮੁਲਕ ਲਈ, ਉਹਨਾਂ 'ਚ ਵੰਡ ਦਿਓ। ਦੇਖੋ, ਇਹੋ ਜਿਹਾ ਕੋਈ ਕੇਸ ਹੁੰਦਾ? ਅਦਾਲਤ ਹੁਣ ਕਿੱਥੋਂ ਲੱਭੂਗੀ ਕਿਹਨੂੰ ਵੀ ਕਿਹਨੇ ਕੁਰਬਾਨੀਆਂ ਦਿੱਤੀਆਂ, ਕਿਹਨੂੰ ਦੇਈਏ? ਅਤੇ ਜੇ ਕੋਈ ਦੇਣਾ ਤਾਂ ਕੋਲੋਂ ਦੇ ਦੇਣ, ਫਿਰ ਉਹ ਐਡਜਸਟ ਕਰ ਲੈਣ। ਸੋ ਜਿਹੜਾ ਉਹੀ ਗੱਲ ਆ ਗਈ ਮੁੜ ਕੇ ਕਿ ਕੇਸ ਪਾਉਣ ਦਾ ਮਕਸਦ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ 'ਚ ਦੱਸਤਾ, ਅਦਰਵਾਈਜ਼ ਆਹ ਰਿਲੀਫ ਹੈ ਇਹਦੇ 'ਚ, ਹੋਰ ਕੁਛ ਨਹੀਂ।
ਓਕੇ ਜੀ, ਓਕੇ ਜੀ, thank you. Sukhbir Badal ਹੋਰਾਂ ਨੇ ਇੱਕ ਕੇਸ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਤੇ, ਉਹ ਤੁਸੀਂ ਉਹਨਾਂ ਨੂੰ ਪੇਸ਼ ਹੋਏ ਹੈਗੇ ਹੋ, ਤੁਹਾਨੂੰ ਮੁਕਰਰ ਕੀਤਾ ਗਿਆ ਹੈਗਾ, ਕੀ ਸੂਚਨਾ ਕੀ ਹੈ?
ਦੇਖੋ ਜੀ, ਮੈਨੂੰ ਜਿਹੜਾ ਕੱਲ੍ਹ ਹੀ ਪਤਾ ਲੱਗਿਆ, ਮੈਂ ਸਤਿਕਾਰਯੋਗ ਮੁੱਖ ਮੰਤਰੀ ਨੂੰ ਨਾ ਤਾਂ ਕਦੇ ਮਿਲਿਆ, ਉਹਨਾਂ ਨੇ ਪੁੱਛ ਕੇ ਹੀ ਵੀ ਇਸ ਕੇਸ ਦੇ ਵਿੱਚ ਕਿਹੜਾ ਵਕੀਲ ਹੈ ਜਿਹੜਾ ਇਸ ਮੁਕੱਦਮੇ ਨੂੰ ਝੱਲਣ ਦੇ ਕਾਬਲ ਹੈ, ਤਾਂ ਉਹਨਾਂ ਨੇ ਕੱਲ੍ਹ ਜਿਹੜਾ ਇਸ ਕੇਸ ਦੇ ਵਿੱਚ ਪੇਸ਼ ਹੋਣ ਲਈ ਮੈਨੂੰ ਹਦਾਇਤ ਕੀਤੀ ਅਤੇ ਮੈਂ ਅੱਜ ਇਸ ਕੇਸ ਵਿੱਚ ਪੇਸ਼ ਹੋਇਆ।
ਅੱਜ ਅਦਾਲਤ ਦੀ ਕਾਰਵਾਈ ਕੀ ਰਹੀ ਜੀ? ਉਹ ਜਵਾਬ ਦੇਵਾ ਦੇਣਾ ਸੀਗਾ ਜਿਹੜਾ, ਕੀ ਬਣਿਆ?
ਅੱਜ ਅਦਾਲਤ ਦੇ ਵਿੱਚ ਜਿਹੜੇ ਅਸੀਂ ਜਦੋਂ ਕੱਲ੍ਹ ਮੈਨੂੰ ਕੇਸ ਮਿਲਿਆ ਤਾਂ ਮੈਂ ਉਸ ਕੇਸ ਨੂੰ ਸਾਰਾ ਸਟੱਡੀ ਕੀਤਾ, ਤਾਂ ਉਹ ਕੇਸ ਜਿਹੜਾ ਹੈ ਬਿਲਕੁਲ ਡੈਫਾਮੇਸ਼ਨ ਦਾ ਕੇਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਿਲਕੁਲ ਹੀ ਬਣਦਾ ਨਹੀਂ ਸੀ ਅਤੇ ਉਹ ਜਿਹੜਾ ਕੇਸ ਹੈ ਸਿਰਫ ਮੈਨੂੰ ਲੱਗਿਆ ਕਿ ਇੱਕ ਪੋਲੀਟੀਕਲੀ ਉਹਦਾ ਯਾਨੀ ਕਿ ਬੈਨੀਫਿਟ ਲੈਣ ਲਈ। ਆਮ ਤੌਰ 'ਤੇ ਹੁੰਦਾ ਕਿ ਪਹਿਲਾਂ ਨੋਟਿਸ ਦੇ ਦਿਓ, ਉਹਨੂੰ ਅਖਬਾਰਾਂ 'ਚ ਕਢਾ ਦਿਓ ਜੀ ਅਸੀਂ ਮਾਨਹਾਨੀ ਦਾ ਕਰਤਾ, ਫਿਰ ਅੱਜ ਕੇਸ ਪਾਤਾ ਜੀ, ਫਿਰ ਹੋ ਗਿਆ ਕਿ ਜੀ ਉਹ ਕੇਸ ਤੋਂ ਭੱਜ ਰਹੇ ਹੈ। ਤਾਂ ਇੱਕ ਤਾਂ ਇਹ ਹੁੰਦਾ ਲੋਕਾਂ ਦਾ ਜਿਹੜਾ ਮਾਈਂਡ ਡਾਇਵਰਟ ਕਰਨ ਲਈ ਕਿ ਜਿਹੜੀਆਂ ਉਹਨਾਂ ਦੇ ਖਿਲਾਫ ਜੋ ਵੀ ਕੋਈ ਗੱਲ ਸੀਗੀ ਤਾਂ ਉਸ ਦਾ ਡਾਇਵਰਟ ਕਰਨ ਲਈ। ਸੈਕੰਡ, ਕਈ ਵਾਰੀ ਇਹ ਹੁੰਦਾ ਕਿ ਪੋਲੀਟੀਕਲ ਟੈਕਟ ਹੁੰਦੇ ਹੈ ਕਿ ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ, ਕੋਈ FIR ਦਰਜ ਹੁੰਦੀ ਹੈ, ਤਾਂ ਉਹ ਕਹਿ ਸਕਦੇ ਕਿ ਵੇਖੋ ਸਾਡਾ ਤਾਂ ਇਹ ਕੇਸ ਆਲਰੇਡੀ ਕੋਰਟ 'ਚ ਚੱਲਦਾ, ਮੈਟਰ is sub judice. ਸੋ ਇਸ ਕਰਕੇ ਅਸੀਂ ਜਿਹੜੇ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਕੇਸ ਨਹੀਂ ਬਣਦਾ ਸੀ, ਤਾਂ ਉਹ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਸਕਦਾ ਡਿਫੈਂਡੈਂਟ ਕਿ ਇਹ ਕੇਸ ਬਣਦਾ ਹੀ ਨਹੀਂ, ਇਹ ਗਲਤ ਤੌਰ 'ਤੇ ਕੀਤਾ ਗਿਆ। ਇਸ ਕਰਕੇ ਅਸੀਂ ਇੱਕ ਅਰਜ਼ੀ ਦਿੱਤੀ ਜਿਹੜੀ ਆਰਡਰ 7 ਰੂਲ 11 CPC ਕਹਿੰਦਾ ਕਿ ਜੇ ਐਵੇਂ ਕਿਸੇ 'ਤੇ ਕੋਈ ਕੇਸ ਕਰਤਾ ਤਾਂ ਉਹ ਕੇਸ ਜਿਹੜਾ ਅਦਾਲਤ ਖਾਰਜ ਕਰ ਸਕਦੀ ਹੈ। ਅਸੀਂ ਕਿਹਾ ਕਿ ਕੇਸ ਚੱਲਣਾ ਹੀ ਨਹੀਂ ਚਾਹੀਦਾ। ਇੱਕ ਕੇਸ ਹੁੰਦਾ ਡੈਫਾਮੇਸ਼ਨ ਦਾ, ਜਿੱਥੇ ਪਹਿਲਾਂ ਗਵਾਹੀਆਂ ਹੁੰਦੀਆਂ, ਅਦਾਲਤ ਬਤੌਰ ਮੁਲਜ਼ਮ ਦੇ ਤਲਬ ਕਰਦੀ ਹੈ। ਇੱਕ ਉਹ ਕੇਸ ਹੁੰਦਾ, ਇਹ ਉਹ ਕੇਸ ਨਹੀਂ, ਇਹ ਤਾਂ ਸਿੰਪਲੀ ਆ ਕੋਈ ਕਿਸੇ 'ਤੇ ਕਰ ਦਿਓ, ਅਸ਼ਟਾਮ ਲਾਓ, ਵਕੀਲ ਕਰੋ ਅਤੇ ਉਹ ਕਰ ਦਿਓ। ਫਿਰ ਜਦੋਂ ਡਿਫੈਂਡੈਂਟ ਪੇਸ਼ ਹੁੰਦਾ, ਉਹ ਕਹਿੰਦਾ ਜੀ ਇਹ ਕੇਸ ਬਣਦਾ ਹੀ ਨਹੀਂ, ਤਾਂ ਅਦਾਲਤ ਸੁਣ ਕੇ ਉਸ ਨੂੰ ਖਾਰਜ ਕਰ ਸਕਦੀ ਹੈ। ਇਸ ਕਰਕੇ ਅਸੀਂ ਉਹ ਅੱਜ ਕੇਸ ਜਿਹੜੀ ਇਸ ਕੇਸ ਕੀਤਾ, ਉਹਦੀ ਜਿਹੜੀ ਅੱਗੇ ਜਿਹੜੀ ਡੇਟ ਹੈ ਉਹਨਾਂ ਨੂੰ ਕਾਪੀ ਦੇਤੀ ਹੈ, ਉਹਨਾਂ ਨੇ ਉਹਦਾ ਰਿਪਲਾਈ ਦੇਣਾ।
ਡੇਟ ਪਾਈ ਕੋਈ ਅੱਗੇ, ਤਰੀਕ ਪਾਤੀ ਜੀ?
ਅੱਗੇ ਹੈ, ਅੱਗੇ 9/4 9 ਅਪ੍ਰੈਲ ਉਹਨਾਂ ਨੇ ਸਾਡੀ ਅਰਜ਼ੀ ਦਾ ਇਹ ਜਵਾਬ ਦੇਣਾ।
ਤੁਸੀਂ ਅੱਜ ਅਦਾਲਤ 'ਚ ਇਹੀ ਕਿਹਾ ਕਿ ਕੇਸ ਬਣਦਾ ਹੀ ਨਹੀਂ ਸੀ।
ਅਸੀਂ ਕਿਹਾ ਜੀ ਕੇਸ ਨਹੀਂ ਬਣਦਾ, ਇਹਨੂੰ ਡਿਸਮਿਸ ਕਰੋ, ਕੋਈ ਕਾਜ਼ ਆਫ ਐਕਸ਼ਨ ਨਹੀਂ ਗਾ।
ਓਕੇ। ਇਹ ਇੱਕ ਜਿਹੜੀ ਆਮ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਉਹਨਾਂ ਦੇ ਬੁਲਾਰੇ ਵੱਲੋਂ ਕਿ ਮੁੱਖ ਮੰਤਰੀ ਆਪ ਪੇਸ਼ ਹੀ ਨਹੀਂ ਹੋ ਰਹੇ, ਪੇਸ਼ ਹੋਣ ਤੋਂ ਭੱਜ ਰਹੇ ਆ, ਕੋਈ ਇਹੋ ਜਿਹਾ ਫੈਕਟ ਹੈਗਾ ਜਾਂ ਕੁਛ ਇਸ ਤਰ੍ਹਾਂ?
ਇਹ ਦੇਖੋ ਜੀ, ਜਿਵੇਂ ਮੈਂ ਪਹਿਲਾਂ ਕਿਹਾ, ਉਹਨਾਂ ਦਾ ਮਕਸਦ ਹੀ ਇਹ ਸੀਗਾ ਕਿ ਲੋਕਾਂ ਨੂੰ ਇੰਟੈਂਸ਼ਨ ਡਾਈਵਰਟ ਕਰਨੀ। ਮੁੱਖ ਮੰਤਰੀ ਇਸ ਕੇਸ 'ਚ ਕਦੇ ਵੀ ਭੱਜਿਆ ਨਹੀਂ, ਬਲਕਿ ਮੁੱਖ ਮੰਤਰੀ ਨੂੰ ਤਾਂ ਜਦੋਂ ਇਹ ਕਿਹਾ ਸੀਗਾ ਕਿ ਅਸੀਂ ਕੇਸ ਕਰਾਂ, ਉਹਨਾਂ ਕਿਹਾ ਕਰੋ, ਜੋ ਕੇਸ ਕਰਦੇ ਹਾਂ ਅਸੀਂ ਅਦਾਲਤ 'ਚ ਉਹਦਾ ਜਵਾਬ ਦੇਵਾਂਗੇ। ਤਾਂ ਇਸ ਕੇਸ ਜਿਹੜਾ ਉਹਨਾਂ ਨੇ ਦਾਇਰ ਕੀਤਾ 11/1/2024 ਨੂੰ ਉਹਨਾਂ ਨੇ ਕੇਸ ਇਹ ਕੋਰਟ ਦੇ ਵਿੱਚ ਲਾਇਆ ਅਤੇ ਕੋਰਟ ਨੇ ਪਹਿਲੀ ਤਰੀਕ ਹੈ ਜਿਹੜੀ ਮੁੱਖ ਮੰਤਰੀ ਨੂੰ ਹਾਜ਼ਰ ਹੋਣ ਲਈ 19/2/2024 ਦਿੱਤੀ। ਤਾਂ ਉਸ ਦਿਨ ਮੁੱਖ ਮੰਤਰੀ ਵੱਲੋਂ ਇੱਕ ਅਸੀਂ ਜੇ ਕੋਈ, ਕਿਉਂਕਿ ਜਿਵੇਂ ਮੁੱਖ ਮੰਤਰੀ ਹੁੰਦਾ, ਹੀ is very busy, ਇਹ ਜ਼ਰੂਰੀ ਨਹੀਂ ਕਿ ਉਹ ਇਮੀਡੀਏਟਲੀ ਸਾਰਾ ਉਹਨੂੰ ਮੈਨੇਜ ਕਰ ਸਕੇ। ਤਾਂ ਉਹਨਾਂ ਦੇ ਹਦਾਇਤ 'ਤੇ ਸਰਦਾਰ ਇਕਬਾਲ ਸਿੰਘ ਬੁੱਟਰ ਵਕੀਲ ਸਾਹਿਬ ਪਹਿਲੀ ਤਰੀਕ 'ਤੇ 19/2/14 ਨੂੰ ਮੀਮੋ ਦੇ ਤਾ ਉਹਨਾਂ ਨੇ, ਅਤੇ ਕੋਰਟ ਨੇ ਅਗਲੀ ਡੇਟ ਸਾਨੂੰ ਜਿਹੜੀ ਅੱਗੇ ਅੱਗੇ ਅੱਜ ਦੀ 19/3 ਦੇ ਤੀ ਵੀ ਇੱਕ ਤਾਂ ਵਕਾਲਤਨਾਮਾ ਤੁਸੀਂ ਪੇਸ਼ ਕਰੋ ਮੁੱਖ ਮੰਤਰੀ ਦਾ ਅਤੇ ਇੱਕ ਤੁਸੀਂ ਆਪਦਾ ਜਵਾਬ ਦਾਵਾ ਦਿਓ। ਅਤੇ ਅੱਜ ਅਸੀਂ ਫੇਰ ਮੈਨੂੰ ਵਕਾਲਤਨਾਮਾ ਆਇਆ, ਮੈਂ ਬਤੌਰ ਵਕੀਲ, ਨਾਲ ਸਾਡੇ ਪਹਿਲੇ ਵਕੀਲ ਸਰਦਾਰ ਇਕਬਾਲ ਸਿੰਘ ਬੁੱਟਰ, ਇੱਕ ਸਾਡੇ ਹੋਰ ਵਕੀਲ ਜਿਹੜੇ ਹੈ ਮਨਿੰਦਰਜੀਤ ਸਿੰਘ ਬੇਦੀ, ਉਹ ਜਿਹੜੇ ਅਸੀਂ ਤਿੰਨ ਵਕੀਲ ਅੱਜ ਹਾਜ਼ਰ ਹੋਏ ਹਾਂ। ਅਤੇ ਦੱਸੋ ਹੁਣ ਇਹ ਜਿਹੜਾ ਕਹਿ ਤਾ ਜੀ ਵਕੀਲ ਮੁੱਖ ਮੰਤਰੀ ਭੱਜਿਆ ਫਿਰਦਾ, ਅਤੇ ਜੇ ਕਰਨਾ ਚਾਹੀਏ ਤਾਂ ਅਸੀਂ ਵੀ ਡੈਫਾਮੇਸ਼ਨ ਦਾ ਕੇਸ ਕਰ ਸਕਦੇ ਹਾਂ ਵੀ ਝੂਠਾ ਇਲਜ਼ਾਮ ਲਾਉਂਦੇ। ਮੁੱਖ ਮੰਤਰੀ ਕਦੋਂ ਭੱਜਿਆ? ਮੁੱਖ ਮੰਤਰੀ ਨੇ ਪਹਿਲੇ ਦਿਨ ਕਿਹਾ ਸੀਗਾ ਜੇ ਤੁਸੀਂ ਕੇਸ ਕਰੋਗੇ ਤਾਂ ਅਸੀਂ ਉਹਨੂੰ ਕੰਟੈਸਟ ਕਰਾਂਗੇ। ਇਸ ਕਰਕੇ ਇਹ ਇਲਜ਼ਾਮ ਬਿਲਕੁਲ ਝੂਠਾ ਹੈ। ਉਹ ਸਿਰਫ ਜਿਹੜੀ ਮੈਂ ਪਹਿਲਾਂ ਹੀ ਬੇਨਤੀ ਕਰਤੀ, ਇਹ ਜਿਹੜੇ ਕੇਸ ਹੁੰਦੇ ਆ ਨਾ, ਇਹ ਡੈਫਾਮੇਸ਼ਨ ਦੇ ਕੇਸ ਕਰਨ ਦੇ ਮਕਸਦ ਹੀ ਦੋ ਹੁੰਦੇ ਆ। ਇੱਕ ਤਾਂ ਜੇ ਪਰਚਾ ਦਰਜ ਹੋਇਆ ਅਸੀਂ ਕਹਾਂਗੇ ਮੈਟਰ ਸਬ ਜੂਡਿਸ ਹੈ, ਇੱਕ ਇਹ ਹੈ ਕਿ ਲੋਕਾਂ ਦੀ ਇੰਟੈਂਸ਼ਨ ਡਾਈਵਰਟ ਹੋ ਜੂ। ਇਸ ਕੇਸ ਦੇ ਵਿੱਚ ਤੁਸੀਂ ਦੇਖ ਲਿਓ, ਇਹ ਕੇਸ ਡਿਸਮਿਸ ਹੋਣਾ, ਨਾ ਸਰਦਾਰ ਸੁਖਬੀਰ ਬਾਦਲ ਨੇ ਇਹਦੇ 'ਚ ਆਉਣਾ, ਨਾ ਕਰਨਾ, ਨਾ ਕਰਾਸ ਐਗਜ਼ਾਮੀਨੇਸ਼ਨ ਇਹਦੇ 'ਚ ਹੋਣੀ ਹੈ। ਇਹ ਤਾਂ ਸਿਰਫ ਜਿਹੜੇ ਕੇਸ ਹੁੰਦੇ ਆ only for the purpose of ਲੋਕਾਂ ਦਾ ਧਿਆਨ ਬਟਾਉਣ ਦੂਜੇ ਪਾਸੇ ਕਰਨ ਲਈ ਹੁੰਦਾ।
ਓਕੇ। ਓਕੇ।